ਦੋਨੋਂ ਨੂੰ ਲੈ ਕੇ ਅੱਜ ਜਿਹੜਾ ਸ਼ਹਿਰਪੁਰ ਬੰਦ ਕੀਤਾ ਗਿਆ ਉਸ ਨੂੰ ਲੈ ਕੇ ਅੱਜ ਇਸੀ ਗੱਲਬਾਤ ਕਰਾਂਗੇ ਕੁਝ ਜਿਸ ਤਰ੍ਹਾਂ ਅੱਜ 4 ਦੀ ਜਿਹੜੇ ਦੁਕਾਨਾਂ ਜਿਹੜੀਆਂ ਓਪਨ ਕੀਤੀਆਂ ਗਈਆਂ ਪਰ ਕਾਫੀ ਜਿਹੜੇ ਲੋਕਾਂ ਨੂੰ ਭੁੱਖ ਦੀ ਸਾਹਮਣਾ ਨਹੀਂ ਕਰਨਾ ਪੈ ਰਿਹਾ ਤੇ ਅੱਜ ਜਿਸ ਤਰ੍ਹਾਂ ਪੰਜਾਬ ਬੰਦ ਹੈ ਕੀ ਕਹਿਣਾ ਚਾਹੋਗੇ ਤੁਸੀਂ ਨਾ ਨਾ ਜੀ ਕੁਝ ਨਹੀਂ ਤੇ ਫਿਰ ਦੀ ਅੱਜ ਜਿਹੜੀ ਲਾ ਕੇ ਬੈਠੀ ਹੋ ਦੀ ਮੈਂ ਵਾਲ ਲਗਾ ਲਈ ਐਸੇ ਹੀ ਲਗਾ ਲਈ ਤੇ ਮੈਡਮ ਜਿਸ ਤਰ੍ਹਾਂ ਅੱਜ ਪੰਜਾਬ ਬੰਦ ਹੈ ਕੀ ਕਹਿਣਾ ਚਾਹੋਗੇ ਤੁਸੀਂ ਸਰ ਵਧੀਆ ਗੱਲ ਹੈ ਪੰਜਾਬ ਬੰਦ ਕਿਸਾਨਾਂ ਦੇ ਤਾਂ ਕੱਦਿਆ ਤੇ ਕੀ ਕਹਿਣਾ ਚਾਹੂੰਗੀ ਤੁਸੀਂ ਇਹ ਪੰਜਾਬ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਇਹ ਜਿਸ ਰਾਂਚ ਪੂਰੀ ਮਾਰਕੀਟ ਦੀ ਬੰਦ ਹੈ ਤੁਸੀਂ ਕਾਫੀ ਚਿਰ ਤੋਂ ਘੁੰਮ ਰਹੇ ਹੋ ਤੇ ਨਹੀਂ ਮੈਂ ਤੁਹਾਡੇ ਉੱਧਰ ਗਈ ਸੀ ਤੇ ਫਿਰ ਵੀ ਤੁਹਾਨੂੰ ਕੋਈ ਸਮਾਨ ਸੂਪ ਵਗੈਰਾ ਤੁਸੀਂ ਲੈਣਾ ਹੋ ਜਾਂ ਵੈਸੇ ਹੀ ਘਰੋਂ ਨਿਕਲੇ ਆ ਉੱਧਰੋਂ ਨਿਕਲੇ ਸੀ ਸਾ ਦੇਖਣ ਕੀ ਬੰਦ ਹੈ ਸਾਰਾ ਕੁਝ ਬੰਦ ਹੈ ਸੋ ਅਸੀਂ ਗੱਲਬਾਤ ਕੀਤੀ ਹੈ ਕਿ ਲੇਡਸ ਨਾਲ ਕਿ ਉਹਦੀ ਜਿਹੜੇ ਘੁੰਮਣ ਫੇਣੇ ਨਿਕਲੇ ਆ ਪੁਰਾ ਹੁਸ਼ਿਆਰਪੁਰ ਦੀ ਜਿਹੜੀਆਂ ਬੰਦ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਰਹੇ ਨਾਲ ਨਾਲ ਲੋਕ ਵੀ ਦੇਖ ਰਿਹਾ ਕਿ ਪੂਰਾ ਹੁਸ਼ਿਆਰਪੁਰ ਜਿਹੜਾ ਕਿਸਾਨੀ ਅंदोलਨ ਜਿਹੜਾ ਬੰਦ ਕੀਤਾ ਗਿਆ ਔਰ ਲੈਡਰਸ਼ਿਪ ਉਹਦੀ ਕਿਹਾ ਗਿਆ ਕਿ ਜਿਹੜਾ ਪੂਰਾ ਹੁਸ਼ਿਆਰਪੁਰ ਜਿਹੜਾ ਬੰਦ ਆ ਬਹੁਤ ਵਧੀਆ ਬੰਦ ਕੀਤਾ ਗਿਆ ਹੈ ਪੂਰਾ ਸਮਰਥਨ ਜਿਹੜਾ ਕਿਸਾਨੋ ਜਦੋਂ ਦਿੱਤਾ ਗਿਆ ਸਮਰਥਨ ਪੂਰਾ ਦਿੱਤਾ ਗਿਆ ਜਨ ਪੰਜਾਬੀ ਨੂੰ ਇੰਨਾ ਸਹੀਆਂ ਲਾਈਵ ਤਸਵੀਰਾਂ ਚੱਲਗੀ ਕੋਈ ਆਪਣਾ ਨਾ ਉਧਰ ਨਹੀਂ ਗੀ ਰਾਇ ਕੋਈ